ਚਲੋ ਜੀ ਪ੍ਰਧਾਨ ਜੀ।
ਡਾਕਟਰ ਆਕੂਆ ਵਿਚਾਲੇ ਬੈਠਾ ਬੀਬੀਆਂ ਦੇ। ਅਰੇ ਭਾਈ, ਆਹ ਚਮਚਾ ਫੜਾਓ।
ਚਮਚਾ ਫੜਾਓ ਬਾਪੂ।
ਲਿਆ ਭਾਈ।
ਘੋਟਾ ਫੜਾ ਲਿਆ ਕੇ। ਤੁਹਾਡੀ ਮੂਵੀ ਬਣੀ ਜਾਂਦੀ ਹੈ ਸਾਰੀ ਇਹ।
ਚਲੋ।
ਪ੍ਰਧਾਨ ਜੀ, ਬੋਲ ਦੇ ਦੋ ਸ਼ਬਦ।
ਸੋ ਅੱਜ ਅਸੀਂ ਬੈਠੇ ਹਾਂ Khnory ਬਾਡਰ ਤੇ। ਸੋ ਲਗਭਗ ਸਾਨੂੰ 180 ਦਿਨਾਂ ਦੇ ਆਸ-ਪਾਸ ਬੀਤ ਚੁੱਕੇ ਨੇ, ਜਿਹੜਾ ਇਹ ਮੋਰਚਾ ਲੱਗਿਆ ਹੈ। ਜਿਸ ਮੋਰਚੇ ਦੇ ਵਿੱਚ ਸਮੇਂ ਮੁਤਾਬਕ ਸਾਡੀਆਂ ਜਿਹੜੀਆਂ ਮਾਈਆਂ, ਸਾਡੀਆਂ ਭੈਣਾਂ, ਬੀਬੀਆਂ, ਇਹ ਲਗਾਤਾਰ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ, ਘਰ ਦੀਆਂ ਮਜਬੂਰੀਆਂ ਸਮਝਦਿਆਂ ਹੋਇਆਂ, ਇਹ ਆਪਣਾ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵਾਰੀ ਨਾਲ ਇਸ ਮੋਰਚੇ ਦੇ ਵਿੱਚ ਹੈ ਜਿਹੜੀ ਸੇਵਾ ਨਿਭਾ ਰਹੀਆਂ ਨੇ ਤੇ ਹਾਜ਼ਰੀ ਭਰ ਰਹੀਆਂ ਨੇ। ਸੋ ਇਹਨਾਂ ਮਾਈਆਂ ਦੀ ਅਸੀਂ ਦੇਣ ਨਹੀਂ ਦੇ ਸਕਦੇ ਕਿ ਆਹ ਦੇਖੋ, ਬਹੁਤ ਤਪਦੀ ਧੁੱਪ ਤੇ ਭੱਠੀ ਦੇ ਉੱਤੇ ਜਿਹੜਾ ਰੋਟੀ ਪਕਾ ਰਹੀਆਂ, ਰੋਟੀ ਬਣਾ ਰਹੀਆਂ ਨੇਗੀਆਂ ਸਾਡੇ ਜਿਹੜੇ ਇੱਥੇ ਬੈਠੇ ਕਿਸਾਨ, ਉਹਨਾਂ ਲਈ। ਸੋ ਇਹ ਬਹੁਤ ਵੱਡੀ ਇੱਕ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਸਰਕਾਰ ਦੀ ਨਾਕਾਮੀ ਵੀ ਹੈ ਕਿ ਇਹਨਾਂ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਇੰਨਾ ਕਸ਼ਟ ਝੱਲਣਾ ਪੈ ਰਿਹਾ ਹੈ। ਸੋ ਇਹ ਕਿਹਦੀ ਵਜ੍ਹਾ ਕਰਕੇ ਹੈ? ਇਹ ਸਾਡੀ ਕੇਂਦਰ ਸਰਕਾਰ ਦੀ ਵਜ੍ਹਾ ਕਰਕੇ, ਸਾਡੀ ਕੇਂਦਰ ਸਰਕਾਰ ਦੀ ਦੇਣ ਹੈ, ਜਿਸ ਕਰਕੇ ਸਾਡੇ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਛੱਡ ਕੇ ਇੱਥੇ ਆਪਣੀ ਜ਼ਿੰਮੇਵਾਰੀ ਨਿਭਾ ਰਹੀਆਂ ਨੇਗੀਆਂ। ਇਹਨਾਂ ਸਾਡੀਆਂ ਭੈਣਾਂ ਦਾ, ਸਾਡੀਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।